ਗੁਰੂ ਤੋਂ ਬਿਨਾ ਜੀਵਨ ਅਧੂਰਾ ਹੈ। ਗੁਰੂ ਤੋਂ ਬਿਨਾ ਜੀਵਨ ਅਧੂਰਾ ਹੈ। ਜੇ ਗੁਰੂ ਨਾ ਨਾ ਹੋਵੇ ਤੇ ਕਦੇ ਮੁਸ਼ਕਲਾਂ ਦੇ ਹੱਲ ਨਹੀਂ ਹੋ ਸਕਦੇ। ਗੁਰੂ ਤੋਂ ਬਿਨਾ ਜੀਵਨ ਅਧੂਰਾ ਹੈ। ਜੇਕਰ ਗੁਰੂ ਨਾ ਜ਼ਿੰਦਗੀ 'ਚ ਹੋਵੇ ਤੇ ਕਦੇ ਮੁਸ਼ਕਲਾਂ ਦੇ ਹੱਲ ਨਹੀਂ ਹੋ ਸਕਦੇ। ਪਿਆਰਿਓ, ਜੇਕਰ ਗੁਰੂ ਨਾ ਨਾ ਹੋਵੇ ਤੇ ਕਿਸੇ ਵੀ ਮੁਸ਼ਕਲ ਦਾ ਹੱਲ ਨਹੀਂ ਹੋ ਸਕਦਾ। ਆਓ ਪਿਆਰੇ, ਬਾਣੀ ਨੂੰ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਦੇ ਆ, ਕਿਉਂ ਜ਼ਿੰਦਗੀ ਦੇ ਵਿੱਚ ਗੁਰੂ ਦੀ ਬਹੁਤ ਜ਼ਰੂਰਤ ਹੈ। ਪਿਆਰਿਓ, ਬਾਣੀ ਨੂੰ ਅਸੀਂ ਪੜ੍ਹਨਾ ਹੈ। ਗੁਰੂ ਤੋਂ ਬਿਨਾ ਜੀਵਨ ਅਧੂਰਾ ਹੈ ਤੇ ਗੁਰੂ ਤੋਂ ਬਿਨਾ ਕਿਸੇ ਵੀ ਮੁਸ਼ਕਲ ਦਾ ਹੱਲ ਨਹੀਂ ਹੋ ਸਕਦਾ। ਅਸੀਂ ਪੜ੍ਹ ਕੇ ਵੇਖਾਂਗੇ ਪਹਿਲਾ ਸਾਮੂਏਲ ਦਾ ਗ੍ਰੰਥ, ਉਹਦਾ ਤਿੰਨ ਅਧਿਆਏ, ਇੱਕ ਆਇਤ ਤੋਂ ਲੈ ਕੇ ਤੇ ਦਸ ਆਇਤ ਤੱਕ। ਪਿਆਰਿਓ, ਮੈਂ ਮੂੰਹ ਜ਼ਬਾਨੀ ਤੁਹਾਨੂੰ ਦੱਸ ਦੇਣਾ ਹਾਂ। ਇੱਕ ਪਰਮੇਸ਼ਵਰ ਦਾ ਦਾਸ ਹੋਇਆ ਏਲੀ ਜਾਜਕ। ਇੱਕ ਤੇ ਏਲੀਆ ਹੋਇਆ ਹੈ, ਇੱਕ ਏਲੀ ਜਾਜਕ ਹੋਇਆ ਹੈ। ਤੇ ਉਹਦੇ ਕੋਲ ਇੱਕ ਭੈਣ ਆ ਜਿਹਦਾ ਨਾਮ ਹੰਨਾ ਸੀ। ਹੰਨਾ ਆਪਣਾ ਛੋਟਾ ਬੇਟਾ ਉਹ ਏਲੀ ਜਾਜਕ ਦੇ ਕੋਲ ਛੱਡ ਗਈ ਤੇ ਜਾਜਕ ਪਰਮੇਸ਼ਵਰ ਦੇ ਘਰ ਦੀ ਸੇਵਾ ਕਰਦਾ ਸੀ। ਜਾਜਕ ਪਰਮੇਸ਼ਵਰ ਦੇ ਘਰ ਦੀ ਸੇਵਾ ਕਰਦਾ ਸੀ। ਸੇਵਾ ਕਰਦਿਆਂ ਕਰਦਿਆਂ ਉਹਨੂੰ ਦਿਖਣਾ ਘੱਟ ਹੋ ਗਿਆ, ਉਹਦੀ ਨਿਗਾਹ 'ਚ ਫਰਕ ਪੈ ਗਿਆ। ਉਹਦੇ ਕੋਲ ਜਿਹੜਾ ਸਾਮੂਏਲ ਹੈ, ਛੋਟਾ ਜਿਹਾ ਬੱਚਾ, ਉਹਦੇ ਕੋਲ ਜਦੋਂ ਰਹਿਣ ਲੱਗਦਾ ਹੈ, ਇੱਕ ਸਮਾਂ ਆਇਆ, ਇੱਕ ਸਮਾਂ ਆਇਆ ਔਰ ਉਹ ਪਰਮੇਸ਼ਰ ਦੇ ਮਨ ਨੂੰ ਭਾਉਣ ਲੱਗਾ। ਉਹ ਭਗਤੀ ਕਰਦਾ ਸੀ, ਆਗਿਆਕਾਰ ਸੀ ਸਾਮੂਏਲ, ਵਫਾਦਾਰ ਸੀ। ਇੱਕ ਦਿਨ ਪਰਮੇਸ਼ਰ ਨੇ ਆਵਾਜ਼ ਮਾਰੀ ਹੈ, ਸਾਮੂਏਲ। ਸਾਮੂਏਲ ਉਸੇ ਟਾਈਮ ਉੱਠਿਆ ਹੈ। ਉਹ ਸਮਾਂ ਸੌਂਦਾ ਸੀ ਜਦੋਂ ਏਲੀ ਜਾਜਕ ਵੀ ਲੰਮਾ ਪੈ ਗਿਆ ਆਪਣੇ ਬਿਸਤਰੇ ਤੇ ਥੋੜਾ ਜਿਹਾ ਹਟਵਾਂ, ਉਹਦਾ ਚੇਲਾ, ਉਹ ਛੋਟਾ ਬੱਚਾ, ਉਹ ਵੀ ਆਣ ਕੇ ਲੰਮਾ ਪੈ ਗਿਆ। ਪਰਮੇਸ਼ਰ ਨੇ ਆਵਾਜ਼ ਮਾਰੀ ਆ, ਸਾਮੂਏਲ। ਉਹ ਉੱਠਿਆ, ਉਹਨੇ ਕਿਹਾ, ਖਰੇ ਮੇਰੇ ਗੁਰੂ ਨੇ ਮੈਨੂੰ ਆਵਾਜ਼ ਮਾਰੀ ਆ। ਗੁਰੂ ਤੋਂ ਬਿਨਾਂ ਜੀਵਨ ਅਧੂਰਾ ਹੈ ਔਰ ਕਦੇ ਮੁਸ਼ਕਲ ਦਾ ਹੱਲ ਨਹੀਂ ਹੋ ਸਕਦਾ। ਉਸਨੇ ਜਦੋਂ ਆਵਾਜ਼ ਮਾਰੀ ਹੈ, ਉਹ ਉਸੇ ਟਾਈਮ ਰੱਬ ਦੇ ਦਾਸ ਦੇ ਕੋਲ ਚਲਿਆ ਗਿਆ, ਉਹ ਜਾਜਕ ਦੇ ਕੋਲ ਗਿਆ। ਏਲੀ ਜਾਜਕ ਦੇ ਕੋਲ ਉਹਨੂੰ ਆਖਿਆ, ਹਾਂਜੀ, ਮੈਂ ਹਾਜ਼ਰ ਹਾਂ, ਮੈਨੂੰ ਦੱਸੋ। ਉਹਨੇ ਕਿਹਾ, ਮੈਂ ਤੈਨੂੰ ਆਵਾਜ਼ ਨਹੀਂ ਮਾਰੀ। ਏਲੀ ਜਾਜਕ ਨੇ ਕਿਹਾ, ਮੈਂ ਤੈਨੂੰ ਆਵਾਜ਼ ਨਹੀਂ ਮਾਰੀ, ਚਲਿਆ ਜਾ ਭਈ, ਲੰਮੇ ਪੈ ਜਾ। ਏਲੀ ਜਾਜਕ ਦੀ ਆਵਾਜ਼ ਵਿੱਚ ਪਰਮੇਸ਼ਰ ਆਵਾਜ਼ ਮਾਰ ਰਿਹਾ ਸੀ, ਪਰ ਉਲਝਣ ਵਿੱਚ ਪੈ ਗਿਆ, ਮੁਸ਼ਕਲ ਵਿੱਚ ਪੈ ਗਿਆ, ਫਿਰ ਜਾ ਕੇ ਲੰਮਾ ਪੈ ਗਿਆ। ਜਦੋਂ ਲੰਮਾ ਪੈ ਗਿਆ, ਫਿਰ ਪਰਮੇਸ਼ਰ ਨੇ ਆਵਾਜ਼ ਮਾਰੀ ਆ, ਸਾਮੂਏਲ, ਸਾਮੂਏਲ। ਫਿਰ ਮੁੜ ਕੇ ਉੱਠਿਆ। ਉਹਨੇ ਸੋਚਿਆ, ਮੇਰੇ ਗੁਰੂ ਨੇ ਆਵਾਜ਼ ਮਾਰੀ ਆ ਭਈ, ਜਾ ਕੇ ਵੇਖਾਂ। ਉਹਨੂੰ ਦਿਖਣਾ ਘੱਟ ਹੋ ਗਿਆ। ਉਹਨੇ ਕਿਹਾ, ਹਾਂਜੀ, ਮੈਂ ਹਾਜ਼ਰ ਹਾਂ। ਉਹਨੇ ਕਿਹਾ, ਹਾਂਜੀ, ਦੱਸੋ ਜੀ। ਉਹਨੇ ਕਿਹਾ, ਮੈਂ ਸਾਮੂਏਲ, ਤੈਨੂੰ ਨਹੀਂ ਬੁਲਾਇਆ, ਜਾ ਲੰਮਾ ਪੈ ਜਾ। ਤੀਸਰੀ ਵਾਰ ਫੇਰ ਪਰਮੇਸ਼ਰ ਨੇ ਆਵਾਜ਼ ਮਾਰੀ ਜਦੋਂ ਲੰਮਾ ਪੈ ਗਿਆ, ਸਾਮੂਏਲ। ਉਹ ਫੇਰ ਉਹਦੇ ਕੋਲ, ਏਲੀ ਜਾਜਕ ਦੇ ਕੋਲ ਗਿਆ, ਕਹਿਣ ਲੱਗਾ, ਹਾਂਜੀ, ਦੱਸੋ, ਮੈਂ ਜ਼ਰੂਰ ਹਾਜ਼ਰ ਹਾਂ। ਉਹ ਸਮਝ ਗਿਆ, ਏਲੀ ਜਾਜਕ ਸਮਝ ਗਿਆ ਵੀ ਇਹ ਪਰਮੇਸ਼ਰ ਦੀ ਆਵਾਜ਼ ਹੈ, ਇਸ ਬੱਚੇ ਨੂੰ ਨਹੀਂ ਪਤਾ ਲੱਗ ਰਿਹਾ ਇਹ ਕਿਸ ਦੀ ਆਵਾਜ਼ ਹੈ। ਸਾਮੂਏਲ ਮੁਸ਼ਕਲ ਵਿੱਚ ਪੈ ਗਿਆ। ਗੁਰੂ ਤੋਂ ਬਿਨਾਂ ਮੁਸ਼ਕਲਾਂ ਦੇ ਹੱਲ ਨਹੀਂ ਹੁੰਦੇ। ਫਿਰ ਜਦੋਂ ਏਲੀ ਜਾਜਕ ਦੇ ਕੋਲ ਆਇਆ ਸਾਮੂਏਲ, ਔਰ ਏਲੀ ਜਾਜਕ ਨੇ ਕਿਹਾ, ਹੁਣ ਇੰਜ ਕਰ ਬੇਟਾ, ਲੰਮੇ ਪੈ ਜਾ, ਜਦੋਂ ਤੈਨੂੰ ਹੁਣ ਆਵਾਜ਼ ਆਵੇਗੀ, ਆਖੀਂ, ਪਰਮੇਸ਼ਰ, ਮੈਂ ਤੇਰਾ ਦਾਸ ਹਾਜ਼ਰ ਹਾਂ, ਦੱਸੋ। ਪਿਆਰੇ, ਜੇਕਰ ਉਹਦੀ ਜ਼ਿੰਦਗੀ ਵਿੱਚ ਉਹ ਗੁਰੂ ਨਾ ਹੁੰਦਾ ਤੇ ਉਹ ਆਵਾਜ਼ ਨੂੰ ਕਦੇ ਪਹਿਚਾਣ ਨਹੀਂ ਸੀ ਸਕਦਾ, ਕਦੀ ਉਹ ਇਸ ਤਰ੍ਹਾਂ ਚੱਲ ਨਹੀਂ ਸੀ ਸਕਦਾ। ਉਹਦੀ ਜ਼ਿੰਦਗੀ 'ਚ ਗੁਰੂ ਸੀ। ਜ਼ਿੰਦਗੀ 'ਚ ਗੁਰੂ ਹੋਣਾ ਬੜਾ ਜ਼ਰੂਰੀ ਆ। ਗੁਰੂ ਤੋਂ ਬਿਨਾਂ ਕਦੇ ਕਿਸੇ ਮੁਸ਼ਕਲਾਂ ਦੇ ਹੱਲ ਨਹੀਂ ਹੋ ਸਕਦੇ। ਉਹ ਗਿਆ, ਲੰਮੇ ਪੈ ਗਿਆ। ਪਰਮੇਸ਼ਰ ਨੇ ਆਵਾਜ਼ ਮਾਰੀ ਆ, ਸਾਮੂਏਲ, ਸਾਮੂਏਲ। ਕਹਿੰਦਾ, ਉੱਠਿਆ, ਹਾਂਜੀ, ਤੁਹਾਡਾ ਦਾਸ ਹਾਜ਼ਰ ਹੈ। ਗੁਰੂ ਨੇ ਵੀ ਉਹਨੂੰ ਵਿਖਾਤਾ ਰਸਤਾ, ਉਹਨੂੰ ਰਸਤਾ ਵਿਖਾਤਾ ਵੀ ਇਹ ਆਵਾਜ਼ ਕਾਹਦੀ ਹੈ, ਪਰਮੇਸ਼ਰ ਦੀ। ਜੇਕਰ ਉਹਦੀ ਜ਼ਿੰਦਗੀ 'ਚ ਗੁਰੂ ਨਾ ਹੁੰਦਾ ਤੇ ਉਹਦੀ ਮੁਸ਼ਕਲ ਦਾ ਕਦੇ ਵੀ ਹੱਲ ਹੋ ਸਕਦਾ? ਉਹਦੀ ਜ਼ਿੰਦਗੀ 'ਚ ਇਸ ਮੁਸ਼ਕਲ ਦਾ ਹੱਲ ਨਹੀਂ ਸੀ ਹੋ ਸਕਦਾ।
ਜ਼ਿੰਦਗੀ 'ਚ ਗੁਰੂ ਹੋਣਾ ਬੜਾ ਜ਼ਰੂਰੀ ਆ। ਆਓ ਪੜ੍ਹ ਕੇ ਵੇਖਦੇ ਹਾਂ ਇੱਕ ਆਇਤ ਨੂੰ, ਕਹਾਉਤਾਂ ਦੀ ਪੁਸਤਕ ਉਹਦਾ ਪੰਜ ਅਧਿਆਏ ਉਹਦੀ ਤੇਰਾਂ ਆਇਤ ਵਿੱਚੋਂ ਬਾਣੀ ਨੂੰ ਪੜ੍ਹ ਕੇ ਵੇਖਦੇ ਆ। ਪਵਿੱਤਰ ਬਾਣੀ ਕੀ ਕਹਿ ਰਹੀ ਆ? ਕਹਾਉਤਾਂ ਦੀ ਪੁਸਤਕ ਉਹਦਾ ਪੰਜ ਅਧਿਆਏ ਤੇ ਤੇਰਾਂ ਆਇਤ। ਗੁਰੂ ਤੋਂ ਬਿਨਾਂ ਮੁਸ਼ਕਲਾਂ ਦੇ ਹੱਲ ਨਹੀਂ ਹੁੰਦੇ। ਗੁਰੂ ਸਾਡੀ ਜ਼ਿੰਦਗੀ ਵਿੱਚ ਹੋਣਾ ਬੜਾ ਜ਼ਰੂਰੀ ਆ। ਪਰਮੇਸ਼ਰ ਦੀ ਪਵਿੱਤਰ ਬਾਣੀ ਕੀ ਕਹਿੰਦੀ ਆ? ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਦੇ ਆ। ਕਹਾਉਤਾਂ ਦੀ ਪੁਸਤਕ ਪੰਜ ਅਧਿਆਇ ਤੇ ਤੇਰਾਂ ਆਇਤ ਵਿੱਚ ਪੜ੍ਹ ਕੇ ਵੇਖਦੇ ਆ।
ਮੈਂ ਆਪਣੇ ਗੁਰੂਆਂ ਦੇ ਆਖੇ ਨਾ ਲੱਗਾ,
ਕਹਿੰਦਾ ਮੈਂ ਆਪਣੇ ਗੁਰੂਆਂ ਦੇ ਆਖੇ ਨਾ ਲੱਗਾ,
ਨਾ ਆਪਣੇ ਉਸਤਾਦਾਂ ਵੱਲ ਕੰਨ ਲਾਇਆ।
ਕਹਿੰਦਾ ਨਾ ਆਪਣੇ ਉਸਤਾਦਾਂ ਵੱਲ ਕੰਨ ਲਾਇਆ। ਜਿਹੜਾ ਗੁਰੂ ਦੇ ਆਖੇ ਨਹੀਂ ਲੱਗਦਾ ਉਹ ਬਦੀ ਦੇ ਨੇੜੇ ਤੇੜੇ ਹੁੰਦਾ ਹੈ, ਬਰਬਾਦੀ ਦੇ ਨੇੜੇ ਤੇੜੇ ਹੁੰਦਾ ਹੈ। ਜਿਹੜਾ ਆਪਣੇ ਗੁਰੂ ਦੇ ਆਖੇ ਨਹੀਂ ਲੱਗਦਾ। ਅੱਜ ਕਈ ਵਾਰ ਕੀ ਕੁਝ ਹੁੰਦਾ ਹੈ, ਬਹੁਤ ਸਾਰੇ ਚੇਲਿਆਂ ਨੂੰ ਜਦੋਂ ਕੁਝ ਵੀ ਮਾੜੀ ਮੋਟੀ ਗੱਲ ਕਹਿ ਦਿੱਤੀ ਜਾਂਦੀ ਹੈ ਤੇ ਚੇਲੇ ਕੱਪੜਿਆਂ ਤੋਂ ਕੀ ਹੋ ਜਾਂਦੇ ਆ ਬਾਹਰ, ਕਹਿ ਦਿੰਦੇ ਅਸੀਂ ਹੁਣ ਚੱਲੇ ਆ, ਛੱਡ ਚੱਲੇ ਗੁਰੂ ਨੂੰ, ਇਹ ਨਹੀਂ ਇਸ ਕੰਮ ਦਾ ਰਹਿ ਗਿਆ, ਅਸੀਂ ਹੁਣ ਚਲੇ ਚੱਲੇ ਆ। ਪਿਆਰਿਓ, ਮੈਂ ਇੱਕ ਦ੍ਰਿਸ਼ਟਾਂਤ ਦੇਵਾਂਗਾ। ਬਾਣੀ ਕੀ ਕਹਿ ਰਹੀ ਆ? ਪਹਿਲਾਂ ਇਸ ਆਇਤ ਨੂੰ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਦੇ ਆ, ਦੁਬਾਰਾ ਰਿਪੀਟ ਕਰਦੇ ਆ।
ਮੈਂ ਆਪਣੇ ਗੁਰੂਆਂ ਦੇ ਆਖੇ ਨਾ ਲੱਗਾ,
ਕਹਿੰਦਾ ਮੈਂ ਆਪਣੇ ਗੁਰੂਆਂ ਦੇ ਆਖੇ ਨਾ ਲੱਗਾ, ਨਾ ਆਪਣੇ ਉਸਤਾਦਾਂ ਵੱਲ ਕੰਨ ਲਾਇਆ।
ਨਾ ਆਪਣੇ ਉਸਤਾਦਾਂ ਵੱਲ ਕੰਨ ਲਾਇਆ। ਮੰਡਲੀ ਅਤੇ ਸਭਾ ਦੇ ਵਿੱਚ
ਮੰਡਲੀ ਅਤੇ ਸਭਾ ਦੇ ਵਿੱਚ
ਮੈਂ ਪੂਰੀ ਬਰਬਾਦੀ ਦੇ ਨੇੜੇ ਤੇੜੇ ਸਾਂ,
ਮੈਂ ਪੂਰੀ ਬਰਬਾਦੀ ਦੇ ਨੇੜੇ ਕਹਿੰਦਾ ਗੁਰੂਆਂ ਦੇ ਆਖੇ ਨਹੀਂ ਲੱਗਾ।
ਨੇੜੇ ਸਾਂ।
ਬਹੁਤ ਸਾਰੇ ਚੇਲੇ ਇਸ ਤਰ੍ਹਾਂ ਦੇ ਵੀ ਮੰਡਲੀ ਦੇ ਵਿੱਚੋਂ ਉੱਠਦੇ ਆ, ਬਹੁਤ ਸਾਰੇ ਚੇਲੇ ਇਸੇ ਤਰ੍ਹਾਂ ਮੰਡਲੀ ਦੇ ਵਿੱਚੋਂ ਉੱਠਦੇ ਆ ਤੇ ਉਹ ਆਪਣੇ ਰਾਹ ਨੂੰ ਫੜ ਲੈਂਦਾ। ਜਦੋਂ ਕਿਤੇ ਗੁਰੂ ਉਹਨੂੰ ਕਹਿ ਦੇਵੇ, ਹੁਕਮ ਲਾ ਦੇਵੇ ਭਈ ਆਹ ਕੰਮ ਕਰਨਾ ਤੇਰੇ ਲਈ ਬੜਾ ਜ਼ਰੂਰੀ ਆ, ਤੇ ਉਹ ਚੇਲਾ ਆਪਣੀ ਮਨਮਤੀ ਕਰਨ ਲੱਗ ਪੈਂਦਾ। ਉਹ ਗੁਰੂ ਵੀ ਕਿਸੇ ਕੰਮ ਦਾ ਨਹੀਂ ਆ ਜਿਹੜਾ ਮਾੜੇ ਕੰਮਾਂ ਤੋਂ ਆਪਣੇ ਚੇਲੇ ਨੂੰ ਕੀ ਨਹੀਂ ਕਰਦਾ, ਡੱਕਦਾ ਨਹੀਂ ਆ, ਪਾਪ ਕਰਨ ਤੋਂ ਰੋਕਦਾ ਨਹੀਂ ਆ। ਉਹ ਗੁਰੂ ਵੀ ਕਿਸੇ ਕੰਮ ਦਾ ਨਹੀਂ ਆ। ਪਿਆਰਿਓ, ਜਦੋਂ ਰੋਕਿਆ ਜਾਂਦਾ ਹੈ, ਬਹੁਤ ਸਾਰੇ ਚੇਲੇ ਇਸ ਤਰ੍ਹਾਂ ਦੇ ਉੱਠਦੇ ਆ, ਉਹ ਆਪਣੇ ਗੁਰੂ ਨੂੰ ਛੱਡ ਜਾਂਦੇ ਆ। ਤੇ ਗੁਰੂ ਤੋਂ ਬਿਨਾਂ ਕਦੇ ਵੀ ਮਸਲਿਆਂ ਦੇ ਹੱਲ ਹੁੰਦੇ ਨਹੀਂ ਗੇ। ਮੈਂ ਇੱਕ ਦ੍ਰਿਸ਼ਟਾਂਤ ਦੇਣਾ ਹਾਂ। ਇੱਕ ਗੁਰੂ ਤੇ ਇੱਕ ਚੇਲਾ ਸੀ। ਗੁਰੂ ਤੇ ਚੇਲਾ।
ਆਪਸ ਵਿੱਚ ਉਹਨਾਂ ਦਾ ਪ੍ਰੇਮ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਪ੍ਰੇਮ ਸੀ। ਇੱਕ ਸਮਾਂ ਆ ਗਿਆ, ਗੁਰੂ ਨੇ ਆਪਣੇ ਚੇਲੇ ਨੂੰ ਕੋਈ ਕਹਿ ਦਿੱਤਾ ਤੇ ਉਸੇ ਵੇਲੇ ਚੇਲਾ ਕੱਪੜਿਓਂ ਬਾਹਰ ਹੋ ਕੇ ਉਸੇ ਵੇਲੇ ਛੱਡ ਕੇ ਮੰਡਲੀ ਨੂੰ ਤੇ ਚਲਿਆ ਗਿਆ। ਚਲਿਆ ਗਿਆ ਭਈ, ਗੁਰੂ ਨੂੰ ਛੱਡ ਗਿਆ, ਚਲਿਆ ਗਿਆ। ਇੱਕ ਸਮਾਂ ਆਇਆ ਭਈ ਉਹ ਬਾਹਰ ਮੰਡਲੀ ਤੋਂ ਬਾਹਰ ਹੋ ਗਿਆ ਤੇ ਭਗਤੀ ਕਰਨ ਲੱਗ ਪਿਆ, ਘਰ ਤੋਂ ਚਲਿਆ ਗਿਆ। ਥੋੜਾ ਸਮਾਂ ਚੇਲੇ ਨੇ ਭਗਤੀ ਕੀਤੀ, ਬਹੁਤ ਭਗਤੀ ਕੀਤੀ ਤੇ ਉਹਦੀ ਭਗਤੀ ਤੋਂ ਪਰਮੇਸ਼ਰ ਪ੍ਰਸੰਨ ਹੋ ਗਿਆ। ਉਹਦੀ ਭਗਤੀ ਤੋਂ ਪਰਮੇਸ਼ਰ ਖੁਸ਼ ਹੋਇਆ। ਪਰਮੇਸ਼ਰ ਨੇ ਆਵਾਜ਼ ਮਾਰੀ, ਭਈ ਮੰਗ, ਤੈਨੂੰ ਮੈਂ ਕੀ ਦੇਵਾਂ? ਉਹ ਚੇਲਾ ਜਿਹੜਾ ਭੱਜ ਗਿਆ ਸੀ ਬੜਾ ਖੁਸ਼ ਹੋਇਆ, ਮੇਰੀ ਭਗਤੀ ਤੋਂ ਪਰਮੇਸ਼ਰ ਪ੍ਰਸੰਨ ਹੋ ਗਿਆ ਹੈ। ਉਹਨੇ ਕਿਹਾ, ਮੰਗ, ਮੈਂ ਤੇਰੀ ਭਗਤੀ ਤੋਂ ਪ੍ਰਸੰਨ ਹੋ ਗਿਆ ਹਾਂ, ਮੰਗ ਤੈਨੂੰ ਮੈਂ ਕੀ ਦੇਵਾਂ? ਪਰ ਇੱਕ ਚੀਜ਼ ਤੈਨੂੰ ਮਿਲਣੀ, ਵੱਧ ਨਾ ਮੰਗੀ, ਵੱਧ ਤੇਰੀ ਜ਼ਰੂਰਤ ਨਹੀਂ ਉਹ ਪੂਰੀ ਹੋਣੀ, ਇੱਕ ਚੀਜ਼ ਮੰਗ ਲਾ। ਉਹਨੇ ਕਿਹਾ, ਪਰਮੇਸ਼ਰ ਨੂੰ ਕਿਹਾ, ਪਰਮੇਸ਼ਰ ਅੱਜ ਦਾ ਦਿਨ ਮੈਨੂੰ ਦੇ ਦਿਓ, ਕੱਲ ਮੈਂ ਤੁਹਾਨੂੰ ਦੱਸਾਂਗਾ ਮੇਰੀ ਕਿਹੜੀ ਜ਼ਰੂਰਤ ਹੈ। ਉਹ ਜਦੋਂ ਘਰ ਆਇਆ, ਘਰ ਆਇਆ ਤੇ ਆਪਣੀ ਘਰ ਵਾਲੀ ਨੂੰ ਪੁੱਛਣ ਲੱਗਾ, ਕਹਿਣ ਲੱਗਾ, ਮੈਂ ਪਰਮੇਸ਼ਰ ਦਾ ਧੰਨਵਾਦ ਕੀਤਾ, ਭਗਤੀ ਕੀਤੀ ਆ, ਪਰਮੇਸ਼ਰ ਮੇਰੀ ਭਗਤੀ ਤੋਂ ਪ੍ਰਸੰਨ ਹੋਇਆ ਹੈ। ਉਹਨੇ ਮੈਨੂੰ ਆਖਿਆ, ਮੰਗ, ਮੈਂ ਤੈਨੂੰ ਕੀ ਦੇਵਾਂ? ਇੱਕੋ ਹੀ ਚੀਜ਼ ਤੈਨੂੰ ਮਿਲਣੀ ਆ, ਵੱਧ ਤੈਨੂੰ ਕੋਈ ਨਹੀਂ ਮਿਲਣਾ। ਤੇ ਉਹਦੀ ਘਰ ਵਾਲੀ ਕਹਿਣ ਲੱਗੀ, ਵੇਖ, ਸਾਡੇ ਵਿਆਹ ਹੋਏ ਨੂੰ ਦਸ ਬਾਰਾਂ ਸਾਲ ਹੋ ਗਏ ਆ, ਸਾਡੇ ਘਰ ਵਿੱਚ ਔਲਾਦ ਨਹੀਂ ਕੋਈ ਹੈਗੀ, ਇੰਜ ਕਰ ਔਲਾਦ ਮੰਗ ਲਾ, ਇੰਜ ਕਰ ਵੀ ਔਲਾਦ ਮੰਗ ਪਰਮੇਸ਼ਰ ਦੇ ਕੋਲੋਂ। ਕਹਿੰਦਾ, ਅੱਛਾ ਤੂੰ ਤੇ ਕਹਿਤਾ ਔਲਾਦ ਮੰਗ ਲੈਣਾ, ਪਰ ਕਿਉਂ ਨਾ ਮੈਂ ਆਪਣੀ ਮਾਂ ਨੂੰ ਵੀ ਪੁੱਛ ਲਵਾਂ, ਇੱਕੋ ਹੀ ਚੀਜ਼ ਮਿਲਣੀ ਆ। ਉਹ ਗਿਆ ਆ, ਆਪਣੀ ਮਾਂ ਨੂੰ ਕਿਹਾ, ਮੈਂ ਭਗਤੀ ਕੀਤੀ ਆ, ਪਰਮੇਸ਼ਰ ਮੇਰੇ ਤੋਂ ਪ੍ਰਸੰਨ ਹੋ ਗਿਆ, ਉਹਨੇ ਮੈਨੂੰ ਆਖਿਆ ਇੱਕ ਚੀਜ਼ ਮੰਗ ਲੈ ਜਿਹੜੀ ਮੰਗਣੀ ਹੋ, ਇੱਕੋ ਹੀ ਤੈਨੂੰ ਮਿਲਣੀ ਹੋ। ਤੇ ਉਹਦੀ ਮਾਂ ਕਹਿਣ ਲੱਗੀ, ਪੁੱਤਰਾ ਇਹ ਸੰਸਾਰ ਵੇਖੇ ਨੂੰ ਬੜਾ ਹੀ ਲੰਮਾ ਸਮਾਂ ਹੋ ਗਿਆ ਆ, ਤੂੰ ਇੰਜ ਕਰ, ਇਹ ਨੇਤਰ ਮੇਰੇ ਮੰਗ ਲਾ, ਮੇਰੇ।
ਨੈਣ ਰੱਬ ਕੋਲੋਂ ਮੰਗ ਲਾ, ਮੈਂ ਵੇਖਣ ਲੱਗ ਪਾਂਗੀ, ਮੇਰੀ ਆਸ ਹੈ ਮੈਂ ਜਿਉਂਦੇ ਜੀ ਜਹਾਨ ਨੂੰ ਕੀ ਕਰ ਜਾਵਾਂ, ਵੇਖ ਜਾਵਾਂ। ਉਹ ਫੇਰ ਕਹਿਣ ਲੱਗਾ, ਹੁਣ ਮੈਂ ਕੀ ਕਰਾਂ? ਇੱਕੋ ਹੀ ਚੀਜ਼ ਮੰਗੀ ਆ, ਇੱਕੋ ਹੀ ਪਰਮੇਸ਼ਰ ਨੇ ਕਹੀ ਆ ਮਿਲਣੀ ਆ, ਹੁਣ ਕੀ ਕਰਾਂ? ਉਹ ਕਹਿੰਦਾ ਮੈਂ ਚੱਲ ਪਿਓ ਨੂੰ ਵੀ ਪੁੱਛ ਲੈਣਾ ਆ, ਵੇਖਦਾ ਆ ਪਿਓ ਮੇਰਾ ਕੀ ਮੰਗਦਾ ਹੈ। ਉਹ ਇਸੇ ਤਰ੍ਹਾਂ ਪਿਓ ਦੇ ਕੋਲ ਵੀ ਗਿਆ, ਕਹਿਣ ਲੱਗਾ, ਪਿਤਾ ਜੀ ਮੈਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠਾ ਸਾਂ, ਭਗਤੀ ਕੀਤੀ ਆ, ਮੇਰੀ ਭਗਤੀ ਤੋਂ ਪਰਮੇਸ਼ਰ ਪ੍ਰਸੰਨ ਹੋਇਆ ਹੈ, ਉਹਨੇ ਮੈਨੂੰ ਦਰਸ਼ਨ ਦੇ ਕੇ ਆਖਿਆ ਹੈ ਮੰਗ, ਮੈਂ ਤੈਨੂੰ ਕੀ ਦੇਵਾਂ? ਪਰ ਉਹਨੇ ਆਖਿਆ ਇੱਕੋ ਹੀ ਚੀਜ਼ ਮਿਲਣੀ ਆ ਤੇ ਮੰਗ ਲਾ। ਤੇ ਪਿਤਾ ਨੂੰ ਕਹਿਣ ਲੱਗਾ, ਮੈਂ ਕੀ ਕਰਾਂ, ਕੀ ਮੰਗਾਂ? ਤੇ ਪਿਤਾ ਹੰਝੂ ਸੁੱਟਦਾ ਹੋਇਆ ਕਹਿਣ ਲੱਗਾ, ਪੁੱਤਰਾ ਮੈਂ ਬਚਪਨ ਤੋਂ ਲੈ ਕੇ ਇਹ ਧੌਲਿਆਂ ਤੱਕ ਆ ਗਿਆ, ਮੇਰੇ ਹੱਥਾਂ ਦੀਆਂ ਲਕੀਰਾਂ ਮਿਟ ਗਈਆਂ ਨੇ, ਪਰ ਕਦੇ ਜ਼ਿੰਦਗੀ 'ਚ ਸੁੱਖ ਨਹੀਂ ਵੇਖਿਆ। ਧੱਕੇ ਜ਼ਿੰਦਗੀ 'ਚ, ਉਹ ਗਰੀਬੀ ਵੇਖੀ ਆ ਜ਼ਿੰਦਗੀ 'ਚ, ਕੋਈ ਸੁੱਖ ਨਹੀਂ ਮਿਲਿਆ, ਹੱਥਾਂ ਦੀਆਂ ਲਕੀਰਾਂ ਮਿਟ ਗਈਆਂ। ਜੇ ਮੰਗਣਾ ਹੀ ਤੇ ਰੱਬ ਕੋਲੋਂ ਧਨ ਦੌਲਤ ਮੰਗ, ਉਹ ਜਿਹੜੇ ਚਾਰ ਦਿਨ ਰਹਿ ਗਏ ਆ, ਇਹ ਜ਼ਿੰਦਗੀ ਦੇ ਸੁੱਖ ਨਾਲ ਕੀ ਕਰ ਲਾਂਗਾ, ਬਤੀਤ ਕਰ ਲਾਂਗਾ। ਕਹਿੰਦਾ ਅੱਛਾ ਕੀ ਕਰਾਂ ਮੈਂ? ਉਹ ਜਦੋਂ ਪਿਓ ਦੀ ਗੱਲ ਸੁਣਦਾ ਆ, ਭਈ ਪਿਓ ਤੇ ਕਹਿੰਦਾ ਮੈਂ ਗਰੀਬੀ ਦੇ ਵਿੱਚ ਇੰਨਾ ਸਮਾਂ ਕੱਟ ਲਿਆ ਤੇ ਮੇਰੇ ਬਾਰੇ ਕੁਝ ਸੋਚ, ਮੈਂ ਜ਼ਿੰਦਗੀ ਦੇ ਕੋਈ ਚਾਰ ਦਿਨ ਸੌਖੇ ਕੱਟ ਜਾਵਾਂ। ਕਹਿੰਦਾ ਹੁਣ ਮੰਗਾਂ ਕੀ? ਘਰ ਵਾਲੀ ਦੇ ਕੋਲ ਗਿਆ ਆ, ਦਸ ਬਾਰਾਂ ਸਾਲ ਹੋ ਗਏ ਆ ਵਿਆਹ ਨੂੰ, ਔਲਾਦ ਕੋਈ ਨਹੀਂ ਹੈਗੀ। ਜੇਕਰ ਮੈਂ ਔਲਾਦ ਨਾ ਮੰਗੀ ਤੇ ਮੇਰੀ ਘਰ ਵਾਲੀ ਨਾਰਾਜ਼ ਹੋ ਜਾਏਗੀ। ਜੇਕਰ ਮਾਂ ਕਹਿ ਰਹੀ ਆ ਭਈ ਮੈਂ ਕਦੀ ਵੇਖਿਆ ਨਹੀਂ ਸੰਸਾਰ, ਜੇ ਉਹ ਨਾ ਮੰਗਿਆ ਤੇ ਮੇਰੀ ਮਾਂ ਨਾਰਾਜ਼ ਹੋ ਜਾਏਗੀ, ਮੈਂ ਕੀ ਕਰਾਂ? ਸੋਚਣ ਲੱਗ ਪਿਆ। ਪਿਆਰਿਓ, ਮੈਂ ਪਹਿਲਾਂ ਵੀ ਕਹਿ ਰਿਹਾ, ਗੁਰੂ ਤੋਂ ਬਿਨਾਂ ਕਦੇ ਮੁਸ਼ਕਲਾਂ ਦੇ ਹੱਲ ਨਹੀਂ ਹੁੰਦੇ। ਕਹਿੰਦਾ ਕੀ ਕਰਾਂ ਹੁਣ ਮੈਂ? ਜੇ ਘਰ ਵਾਲੀ ਦੀ ਨਾ ਮੰਨੀ ਤੇ ਤਾਂ ਵੀ ਮੈਂ ਔਖਾ ਹੋ ਜਾਵਾਂਗਾ, ਜੇ ਮਾਂ ਦੀ ਨਾ ਮੰਨੀ ਤਾਂ ਵੀ ਮੈਂ ਔਖਾ ਹੋ ਜਾਵਾਂਗਾ, ਜੇ ਪਿਓ ਦੀ ਨਾ ਮੰਨੀ ਤਾਂ ਵੀ ਮੈਂ ਕੀ ਹੋ ਜਾਵਾਂਗਾ, ਔਖਾ ਹੋ ਜਾਵਾਂਗਾ। ਕੀ ਕਰਾਂ, ਕੀ ਕਰਾਂ ਹੁਣ? ਸੋਚ ਵਿਚਾਰ ਵਿੱਚ ਪੈ ਗਿਆ, ਕੀ ਕਰਾਂ ਮੈਂ? ਕਹਿੰਦੇ ਆ ਸੋਚਣ ਲੱਗ ਪਿਆ, ਸੋਚਦੇ ਆ ਸੋਚਦੇ ਆ ਸਮਾਂ ਤੇ ਗੁਜ਼ਰਦਾ ਜਾ ਰਿਹਾ ਸੀ, ਸ਼ਾਮਾਂ ਪੈਂਦੀਆਂ ਜਾ ਰਹੀਆਂ, ਸਮਾਂ ਗੁਜ਼ਰ ਰਿਹਾ। ਸੋਚਦਿਆਂ ਸੋਚਦਿਆਂ ਕੀ ਹੋਇਆ? ਕਹਿੰਦੇ ਵੀ ਉਹਨੇ ਸੋਚਿਆ, ਮੇਰਾ ਜਿਹੜਾ ਗੁਰੂ ਸੀ ਨਾ, ਮੈਂ ਕਿਉਂ ਨਾ ਉਹਦੇ ਕੋਲ ਚਲਿਆ ਜਾਵਾਂ, ਉਹ ਮੈਨੂੰ ਜ਼ਰੂਰ ਇਹ ਮਸਲੇ ਦਾ ਹੱਲ ਦੱਸੇਗਾ। ਪਰਮੇਸ਼ਰ ਨੇ ਮੈਨੂੰ ਤਾਂ ਕਿਹਾ ਇੱਕ ਚੀਜ਼ ਮੰਗ, ਮੈਂ ਇੱਕ ਹੀ ਮੰਗ ਸਕਦਾ, ਵੱਧ ਨਹੀਂ ਮੰਗ ਸਕਦਾ। ਕੀ ਕਰਾਂ? ਮੈਂ ਆਪਣੇ ਗੁਰੂ ਕੋਲ ਜਾਣਾ। ਝੁਕ ਗਿਆ। ਪਿਆਰਿਓ, ਪਤਾ ਸੀ ਗੁਰੂ ਤੋਂ ਬਿਨਾਂ ਕਦੇ ਮੁਸ਼ਕਲਾਂ ਦੇ ਹੱਲ ਹੁੰਦੇ। ਉਹ ਗਿਆ ਗੁਰੂ ਦੇ ਕੋਲ ਤੇ ਜਦੋਂ ਗੁਰੂ ਨੂੰ ਜਾ ਕੇ ਮਿਲਿਆ, ਕਹਿੰਦਾ ਮੈਂ ਆ ਗਿਆ ਬਈ ਤੁਹਾਡੇ ਕੋਲ ਆਇਆ ਆ। ਕਹਿੰਦਾ ਦੱਸ ਪੁੱਤਰ ਕਿੱਧਰ ਆਇਆ? ਕਹਿੰਦਾ ਇੱਕ ਮੁਸ਼ਕਲ ਪੈ ਗਈ ਆ। ਕਹਿੰਦਾ ਕੀ? ਕਹਿੰਦਾ ਜਦੋਂ ਮੈਂ ਤੁਹਾਡੇ ਕੋਲ ਰੁੱਸ ਕੇ ਚਲਿਆ ਗਿਆ ਸਾਂ, ਮੰਡਲੀ ਛੱਡ ਦਿੱਤੀ ਆ, ਗੁੱਸੇ ਚ ਆਣ ਕੇ ਮੈਂ ਚਲਿਆ ਗਿਆ, ਚਲਾ ਤਾਂ ਗਿਆ, ਮੈਂ ਭਗਤੀ ਬੜੀ ਕੀਤੀ ਆ, ਮੇਰੀ ਭਗਤੀ ਤੋਂ ਪਰਮੇਸ਼ਰ ਪ੍ਰਸੰਨ ਹੋ ਗਿਆ, ਪਰਮੇਸ਼ਰ ਖੁਸ਼ ਹੋਇਆ। ਜਦੋਂ ਉਹ ਖੁਸ਼ ਹੋਇਆ, ਉਹਨੇ ਮੈਨੂੰ ਆਖਿਆ ਮੰਗ, ਤੈਨੂੰ ਮੈਂ ਕੀ ਦੇਵਾਂ? ਉਹਨੇ ਕਿਹਾ ਪਰ ਮੰਗੀ ਇੱਕੋ ਚੀਜ਼ ਆ। ਉਹਨੇ ਕਿਹਾ ਇੱਕੋ ਚੀਜ਼ ਮਿਲਣੀ ਆ। ਉਹਨੇ ਕਿਹਾ ਦੱਸ। ਕਹਿੰਦਾ ਮੈਂ ਆਪਣੀ ਘਰ ਵਾਲੀ ਕੋ ਗਿਆ ਆ, ਉਹਨੇ ਕਿਹਾ ਆਪਣੇ ਘਰ ਔਲਾਦ ਨਹੀਂ ਹੈਗੀ, ਔਲਾਦ ਮੰਗ ਲਾ। ਜੇ ਮੈਂ ਮਾਂ ਕੋਲ ਗਿਆ ਆ, ਕਹਿੰਦੀ ਮੇਰੇ ਨੇਤਰ ਨਹੀਂ ਹੈਗੇ, ਨੇਤਰ ਮੰਗ ਲਾ, ਜਹਾਨ ਨੂੰ ਵੇਖਣਾ ਚਾਹੁੰਦੀ ਆ। ਜੇ ਮੈਂ ਪਿਓ ਕੋਲ ਗਿਆ ਆ, ਪਿਓ ਕਹਿੰਦਾ ਆ ਭਾਈ ਤੂੰ ਸੁੱਖ ਮੰਗ ਲਾ, ਜ਼ਿੰਦਗੀ 'ਚ ਕਦੇ ਸੁੱਖ ਵੇਖਿਆ? ਪਰ ਮੈਂ ਕਾਹਦੀ ਆਸ ਨੂੰ ਪੂਰਾ ਕਰਾਂ, ਕੀ ਕਰਾਂ ਮੈਂ ਗੁਰੂ ਜੀ ਮੈਨੂੰ ਦੱਸੋ। ਕਹਿੰਦਾ ਅੱਛਾ। ਤੇ ਗੁਰੂ ਖੁਸ਼ ਹੋ ਕੇ ਕਹਿਣ ਲੱਗਾ, ਕਹਿੰਦਾ ਇਹ ਤਿੰਨੇ ਚੀਜ਼ਾਂ ਇੱਕੇ ਵਾਰੀ ਪੂਰੀਆਂ ਹੋ ਜਾਣਗੀਆਂ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਕਹਿੰਦਾ ਤਿੰਨੇ ਚੀਜ਼ਾਂ ਇੱਕੇ ਵਾਰੀ ਕਿਸ ਤਰ੍ਹਾਂ ਪੂਰੀਆਂ ਹੋ ਜਾਣਗੀਆਂ? ਕਹਿੰਦਾ ਜਾ, ਸਮਾਂ ਉਹਨੂੰ ਦਿੱਤਾ ਤੂੰ ਕੱਲ੍ਹ ਦਾ, ਤੇ ਜਦੋਂ ਭਗਤੀ ਕਰੇਗਾ, ਜਦੋਂ ਪਰਮੇਸ਼ਰ ਦਰਸ਼ਨ ਦੇਵੇਗਾ, ਉਹਨੂੰ ਇਹ ਗੱਲ ਆਖੀ, ਉਹਨੇ ਆਖਣਾ ਹੈ ਵੀ ਮੈਂ ਹਾਜ਼ਰ ਹਾਂ, ਬੋਲ। ਤੇ ਤੂੰ ਉਹਨੂੰ ਇਹ ਗੱਲ ਆਖੀ ਭਈ ਤੁਸੀਂ ਕਿਹਾ ਸੀ ਮੈਂ ਇੱਕੋ ਹੀ ਚੀਜ਼ ਦੇਣੀ ਆ, ਜਿਹੜੀ ਮਰਜ਼ੀ ਮੰਗ ਲਾ, ਤੇ ਤੂੰ ਇਹ ਗੱਲ ਆਖ ਦੇਵੀਂ ਗੁਰੂ ਦੇ। ਗੁਰੂ ਜਦੋਂ ਦੱਸਦਾ ਆ ਨਾ, ਬਹੁਤ ਸਾਰੀਆਂ ਮੁਸ਼ਕਲਾਂ ਦੇ ਹੱਲ ਹੁੰਦੇ ਆ। ਕਹਿੰਦਾ ਕੀ ਫਿਰ ਮੈਂ ਪਰਮੇਸ਼ਰ ਨੂੰ ਆਖਾਂਗਾ ਜਦੋਂ ਉਹਨੇ ਮੈਨੂੰ ਦਰਸ਼ਨ ਦਿੱਤੇ? ਉਹਨੂੰ ਆਖੀ ਮੇਰੀ ਮਾਂ ਸੋਨੇ ਦੇ ਪੰਘੂੜੇ ਦੇ ਵਿੱਚ ਬੱਚੇ ਨੂੰ ਕੀ ਕਰਨਾ ਚਾਹੁੰਦੀ ਆ, ਵੇਖਣਾ ਚਾਹੁੰਦੀ ਆ। ਸਭ ਬੋਲਾਂਗੇ ਹਾਲੇਲੂਇਆ। ਮੇਰੀ ਮਾਂ ਇਹ ਬੱਚੇ ਨੂੰ ਸੋਨੇ ਦੇ ਪੰਘੂੜੇ ਵਿੱਚ ਕੀ ਕਰਨਾ ਚਾਹੁੰਦੀ ਆ, ਵੇਖਣਾ ਚਾਹੁੰਦੀ ਆ। ਨਾਲ ਤੇਰੀ ਮਾਂ ਦੀਆਂ ਵੀ ਅੱਖਾਂ ਖੁੱਲ ਜਾਣਗੀਆਂ, ਤੇਰੇ ਪਿਓ ਦੀ ਗਰੀਬੀ ਦੂਰ ਹੋ ਜਾਵੇਗੀ ਤੇ ਤੇਰੀ ਘਰ ਵਾਲੀ ਦੀ ਵੀ ਆਸ ਕੀ ਹੋ ਜਾਵੇਗੀ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਕਹਿੰਦਾ ਇਸ ਤਰ੍ਹਾਂ ਨਹੀਂ ਹੋਣੀ। ਉਹ ਕਹਿ ਦੇਵੀ ਭਈ ਮੇਰੀ ਮਾਂ ਜਿਹੜੀ ਆ ਨਾ, ਉਹ ਪੋਤਰੇ ਨੂੰ ਸੋਨੇ ਦੇ ਪੰਘੂੜੇ ਵਿੱਚ ਕੀ ਕਰਨਾ ਚਾਹੁੰਦੀ ਆ, ਤੇ ਜਦੋਂ ਉਹਨੇ ਵੇਖਣਾ ਆ, ਉਹਦੀਆਂ ਅੱਖਾਂ ਤਾਂ ਨਹੀਂ ਹੈਗੀਆਂ, ਉਹ ਵੇਖੇਗੀ ਤੇ ਖੁਸ਼ ਹੋ ਤੇ ਸੋਨੇ ਦਾ ਪੰਘੂੜਾ ਐਵੇਂ ਨਹੀਂ ਬਣਦਾ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਗੁਰੂ ਤੇ ਗੁਰੂ ਹੀ ਹੁੰਦਾ, ਤੇ ਗੁਰੂ ਤੋਂ ਬਿਨਾਂ ਕਦੇ ਮੁਸ਼ਕਲਾਂ ਦੇ ਹੱਲ ਹੁੰਦੇ ਨਹੀਂ ਹੁੰਦੇ। ਉਹ ਉਲਝਣ ਵਿੱਚ ਪੈ ਗਿਆ, ਭਗਤੀ ਕਰਦਾ ਤਾਂ ਹੈਗਾ ਚੇਲਾ ਭੱਜ ਕੇ, ਪਰ ਉਹਦੀਆਂ ਕਦੇ ਮੁਸ਼ਕਲਾਂ ਦੇ ਹੱਲ ਹੋ ਸਕਦੇ। ਜਿੰਨਾ ਤੱਕ ਜੁੜਿਆ ਰਹਿੰਦਾ ਆ, ਪਰਮੇਸ਼ਵਰ ਦੀ ਬਰਕਤ ਉਹਦੇ ਨਾਲ ਜੁੜੀ ਰਹਿੰਦੀ ਆ, ਪਰਮੇਸ਼ਵਰ ਦੀ ਆਸ਼ੀਸ਼ ਉਹਦੇ ਨਾਲ ਕੀ ਰਹਿੰਦੀ ਆ, ਜੁੜੀ ਰਹਿੰਦੀ ਆ। ਵੇਖੀਏ ਜੀਵਨ ਦੇ ਵਿੱਚ ਕਦੇ ਰੁੱਸ ਕੇ ਭੱਜ ਨਹੀਂ ਜਾਣਾ। ਰੁੱਸਿਆ ਕਦੇ ਮੁਸ਼ਕਲਾਂ ਦੇ ਹੱਲ ਹੁੰਦੇ, ਜੁੜਿਆ ਮੁਸ਼ਕਲਾਂ ਦੇ ਹੱਲ ਹੁੰਦੇ ਆ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਉਹ ਹੈਰਾਨ ਹੋ ਗਿਆ, ਭਗਤੀ ਕੀਤੀ ਤਾਂ ਜ਼ਰੂਰ ਆ, ਪਰ ਭਗਤੀ ਦੀ ਕੋਈ ਸਮਝ ਲੱਗੀ? ਭਗਤੀ ਦੀ ਸਮਝ ਨਹੀਂ ਲੱਗਦੀ। ਕਰਦੇ ਜ਼ਰੂਰ ਆ ਪਰ ਸਮਝ ਸਮਝ ਉਦੋਂ ਆਉਂਦੀ ਆ ਜਦੋਂ ਨਾਲ ਜੁੜੇ ਰਹਿੰਦੇ ਆ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਕਹਿੰਦਾ ਮੇਰੀ ਮਾਂ ਕਹਿੰਦੀ ਆ ਮੈਂ ਆਪਣੇ ਪੋਤਰੇ ਨੂੰ ਕਾਹਦੇ ਵਿੱਚ ਵੇਖਣਾ ਚਾਹੁੰਦੀ ਆ, ਹੈਂ? ਤੇ ਪਿਓ ਦੀਆਂ ਜਿਹੜੀਆਂ ਲਕੀਰਾਂ ਸੀ, ਕਹਿੰਦਾ ਮੈਂ ਮਿਹਨਤ ਕਰਦਿਆਂ ਕਰਦਿਆਂ ਹੱਥਾਂ ਦੀਆਂ ਲਕੀਰਾਂ ਵੀ ਕੀ ਹੋ ਗਈਆਂ ਈ, ਬੁੱਝ ਗਈਆਂ, ਪਰ ਮੈਂ ਅੱਜ ਤੱਕ ਆਪਣੇ ਜੀਵਨ ਵਿੱਚ ਕੀ ਨਹੀਂ ਵੇਖਿਆ, ਸੁੱਖ ਨਹੀਂ ਵੇਖਿਆ। ਇੱਕੇ ਮੰਗ 'ਚ ਤਿੰਨੇ ਜ਼ਰੂਰਤਾਂ ਕੀ ਹੋ ਗਈਆਂ ਸੀ, ਇੱਕੇ ਮੰਗ 'ਚ। ਅੱਜ ਵੇਖੀਏ ਜਿੰਨਾ ਤੱਕ ਅਸੀਂ ਪਰਮੇਸ਼ਵਰ ਨਾਲ ਜੁੜੇ ਰਹਿੰਦੇ, ਗੁਰੂ ਨਾਲ ਜੁੜੇ ਰਹਿੰਦੇ ਆ, ਪਰਮੇਸ਼ਵਰ ਦੀਆਂ ਬਰਕਤਾਂ ਸਾਡੇ ਜੀਵਨ ਵਿੱਚ ਠਹਿਰੀਆਂ ਰਹਿੰਦੀਆਂ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਤਾਂ ਹੀ ਤਾਂ ਕਹਿੰਦਾ ਸੁਲੇਮਾਨ, ਕਹਿੰਦਾ ਬਾਣੀ ਕਹਿ ਰਹੀ ਆ, ਕਹਿੰਦਾ ਮੈਂ ਗੁਰੂਆਂ ਦੇ ਆਖੇ ਨਾ ਲੱਗਾ ਤੇ ਆਪਣੇ ਉਸਤਾਦਾਂ ਵੱਲ ਕੰਨ ਨਾ ਲਾਇਆ। ਜਦੋਂ ਮੈਂ ਇਹ ਆਗਿਆਕਾਰੀ ਨਾ ਕੀਤੀ ਤੇ ਕਹਿੰਦਾ ਮੈਂ ਵਿਸ਼ਵਾਸ ਕੀਤਾ, ਮੈਂ ਉਦੋਂ ਬਰਬਾਦੀ ਦੇ ਕੀ ਸਾਂ। ਕਹਿੰਦਾ ਬਿਲਕੁਲ ਉਦੋਂ ਬਰਬਾਦੀ ਦੇ ਕੰਢੇ ਤੇ ਸਾਂ ਮੈਂ, ਜਦੋਂ ਤੱਕ ਮੈਂ ਨਾਲ ਜੁੜਿਆ ਨਹੀਂ। ਅੱਜ ਆਪਣੇ ਜੀਵਨ ਦੇ ਵਿੱਚ ਵੇਖਣਾ ਹੈ, ਜੀਵਨ ਦੇ ਵਿੱਚ ਵੇਖਣਾ ਹੈ, ਕਿਤੇ ਵੀ ਕੋਈ ਰੱਬ ਦਾ ਦਾਸ ਤੁਹਾਨੂੰ ਮਾੜੇ ਕੰਮ ਤੋਂ ਰੋਕੇ ਤੇ ਕਿਤੇ ਉੱਠ ਕੇ ਤੇ ਇਹ ਨਹੀਂ ਕਹਿਣਾ ਅਸੀਂ ਹੁਣ ਕੀ ਕਰਨ ਲੱਗੇ ਆ, ਚਲੇ ਹੀ ਚੱਲੇ ਆ। ਭਗਤੀ ਜਿੰਨੀ ਮਰਜ਼ੀ ਕਰ ਸਕਦੇ, ਪਰ ਭਗਤੀ ਕਦੇ ਸਫਲ ਹੋ ਸਕਦੀ ਨਹੀਂ। ਭਗਤੀ ਕਰਨੀ ਹੈ, ਪਰ ਜੁੜਨਾ ਪਰਮੇਸ਼ਵਰ ਦੇ ਨਾਲ ਸਾਡੇ ਲਈ ਬਹੁਤ ਕੀ ਆ, ਜ਼ਰੂਰੀ ਆ। ਕਹਿੰਦਾ ਮੈਂ ਗੁਰੂਆਂ ਦੇ ਆਖੇ ਨਾ ਲੱਗਾ ਤੇ ਨਾ ਉਸਤਾਦਾਂ ਵੱਲ, ਤੇ ਉਦੋਂ ਕੀ ਕੀਤਾ? ਵਿਸ਼ਵਾਸ ਕੀਤਾ ਵੀ ਮੈਂ ਬਰਬਾਦੀ ਦੇ ਕੀ ਸਾਂ, ਤੇ ਅਸੀਂ ਬਰਬਾਦੀ ਦੇ ਨੇੜੇ ਤੇੜੇ ਨਹੀਂ ਜਾਣਾ। ਜਦੋਂ ਵੀ ਤਾੜਨਾ ਹੁੰਦੀ ਆ, ਬਾਣੀ ਦੇ ਵਿੱਚ ਦੱਸਿਆ ਤਾੜਨਾ ਸੁਧਾਰਨਾ ਧਰਮ ਦੇ ਗਜਾਉਣ ਲਈ ਇੱਕ ਗੁਣਕਾਰ ਹੈ। ਜਿਹਨੂੰ ਤਾੜਿਆ ਉਹ ਸੁਧਰ ਗਿਆ, ਜਿਹੜਾ ਸੁਧਰ ਗਿਆ ਉਹੋ ਹੀ ਧਰਮੀ ਬਣ। ਧਰਮੀ ਤੇ ਉਹੋ ਹੀ ਆ ਜਿਹਦੀ ਚਾਲ ਢਾਲ ਸਹੀ ਆ, ਧਰਮੀ ਤੇ ਉਹੋ ਹੀ ਆ ਜਿਹੜਾ ਆਗਿਆਕਾਰ ਹੈ, ਧਰਮੀ ਤੇ ਉਹੋ ਹੀ ਆ ਜਿਹੜਾ ਵਫਾਦਾਰ ਹੈ, ਧਰਮੀ ਤੇ ਉਹੋ ਹੀ ਆ ਜਿਹੜਾ ਆਗੂ ਦੇ ਆਖੇ ਲੱਗਦਾ ਹੈ, ਧਰਮੀ ਤੇ ਉਹੋ ਹੀ ਆ ਜਿਹੜਾ ਸਦਾ ਤੱਕ ਪਰਮੇਸ਼ਰ ਨਾਲ ਜੁੜਿਆ। ਅੱਜ ਵੇਖੀਏ ਆਪਣੇ ਜੀਵਨ ਦੇ ਵਿੱਚ ਜਿੰਨਾ ਤੱਕ ਜਿਉਂਦੇ ਆ, ਕਦੇ ਵੀ ਪਰਮੇਸ਼ਰ ਦੇ ਦਾਸ ਦੀ ਬੇਕਦਰੀ ਕਰਨੀ। ਸਹੀ ਢੰਗ ਦੇ ਨਾਲ ਚੱਲਾਂਗੇ, ਪਰਮੇਸ਼ਰ ਸਾਡੀਆਂ ਜ਼ਰੂਰਤਾਂ ਨੂੰ ਕੀ ਕਰੇਗਾ? ਪੂਰਾ ਕਰੇਗਾ। ਸਭ ਬੋਲਾਂਗੇ hallelujah, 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 hallelujah. ਪ੍ਰਭੂ ਯਿਸੂ ਮਸੀਹ ਕੇ ਨਾਮ ਕੀ। ਜਿਹੜਾ ਸਾਡੇ ਵਿੱਚ ਵੀ ਬਾਣੀ ਨੂੰ ਤੁਸੀਂ ਬੜੇ ਗੌਰ ਦੇ ਕੇ ਤੇ ਧਿਆਨ ਦੇ ਕੇ ਸੁਣਿਆ, ਤੇ ਮੈਂ ਵਿਸ਼ਵਾਸ ਕਰਦਾ ਇਹ ਦ੍ਰਿਸ਼ਟਾਂਤ ਤੁਹਾਡੇ ਜੀਵਨ ਚੋਂ ਕਦੇ ਵੀ ਨਿਕਲੇਗੀ ਨਹੀਂ ਨਿਕਲੇਗੀ। ਬਾਣੀ ਨੂੰ ਤੁਸੀਂ ਬੜੇ ਗੌਰ ਦੇ ਕੇ ਧਿਆਨ ਦੇ ਕੇ ਸੁਣਿਆ ਹੈ। ਇਹ ਪਰਮੇਸ਼ਰ ਦਾ ਪਾਕ ਔਰ ਪਵਿੱਤਰ ਕਲਾਮ ਹੈ। ਪੜ੍ਹੇ ਸੁਣੇ ਜਾਣੇ ਵਾਲਿਆਂ ਨੂੰ ਪਰਮੇਸ਼ਰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਆਮੀਨ। ਸਾਰੀ ਸੰਗਤ ਨੂੰ, ਰੱਬ ਦੇ ਦਾਸਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ।